ਸੋ ਦੋਸਤੋ, ਲੁਧਿਆਣੇ ਸ਼ਹਿਰ ਦੀ ਸਭ ਤੋਂ ਵੱਡੀ ਕੱਪੜਾ ਫੈਕਟਰੀ ਪੂਰਨ ਚੰਦ ਫੈਕਟਰੀ ਲਗਾਉਣ ਜਾ ਰਹੀ ਆ Summer ਦੀ ਸਭ ਤੋਂ ਵੱਡੀ ਧਮਾਕਾ ਸੇਲ, ਜਿੱਥੇ ਕਿ ਤੁਹਾਡੇ ਹੋਣ ਜਾ ਰਹੇ ਆ ਬਹੁਤ ਵੱਡੇ ਵੱਡੇ ਫਾਇਦੇ। ਸੋ ਭਾਜੀ, ਕੀ ਫਾਇਦੇ ਕਰਨੇ ਇਸ ਵਾਰ?
ਭਾਜੀ, ਬਹੁਤ ਵੱਡੇ ਫਾਇਦੇ ਹੋਣਗੇ ਜੀ। ਜਿੱਦਾਂ ਕਿ ਆਹ ਸੂਟ ਦੇਖ ਲਓ, ਬਾਜ਼ਾਰ ਵਿਕਦਾ 350, 400 ਦਾ। ਆਪਾਂ ਦੇਣਾ ਜੀ 1, 2, 3 ਤੇ 1 4, 480 ਰੁਪਏ ਦੇ ਚਾਰ ਸੂਟ ਦੇਣੇ ਆ ਭਾਜੀ।
ਭਾਜੀ, 480 ਚ ਚਾਰ ਤੇ ਸਟਾਕ?
ਭਾਜੀ, ਇਹ ਸਾਰਾ ਸਟਾਕ ਚੈੱਕ ਕਰ ਲਓ, 10,000 ਤੋਂ ਵੱਧ ਸੂਟ ਪਿਆ ਵਾ ਔਰ ਡਿਜ਼ਾਈਨ ਤੁਸੀਂ ਦੇਖ ਲਓ, ਹੱਦ ਤੋਂ ਵੱਧ ਡਿਜ਼ਾਈਨ ਮਿਲਣਗੇ। 480 ਰੁਪਏ ਦੇ ਚਾਰ ਸੂਟ। ਆਹ ਦੇਖੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲਓ, ਜਿੰਨੇ ਕਹੋ ਓਨੇ ਦੇ ਦਾਂਗੇ ਜੀ। ਡਿਜ਼ਾਈਨ ਹੀ ਡਿਜ਼ਾਈਨ ਹੈ ਜੀ, ਸਾਰੇ ਡਿਜ਼ਾਈਨ ਹੀ ਡਿਜ਼ਾਈਨ। 480 ਰੁਪਏ ਦੇ ਚਾਰ ਸੂਟ ਲਓ ਜੀ। ਭਾਜੀ, ਆਹ ਕੁੜਤੀ ਹੈ ਜੀ, 250 ਰੁਪਏ ਦੀ ਬਾਜ਼ਾਰ 'ਚ ਸੇਲ ਹੋ ਰਹੀ ਹੈ। 250 ਰੁਪਏ ਦੀ ਕੁੜਤੀ Summer ਦੀ ਸੇਲ 'ਚ ਆਪਾਂ ਕਰਤੀ ਹੈ ਜੀ 99 ਰੁਪਏ ਦੀ।
ਇਹ ਭਾਜੀ, 99 ਰੁਪਏ ਦੇ ਵਿੱਚ ਕੁੜਤੀ?
ਭਾਜੀ, 99 ਰੁਪਏ ਦੀ ਕੁੜਤੀ ਹੈ ਜੀ। Summer ਧਮਾਕਾ ਸੇਲ ਹੈ, ਜਿਹਦੇ 'ਚ ਲੋਕਾਂ ਦੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਆ। ਆਹ 250 ਰੁਪਏ ਦੀ ਕੁੜਤੀ ਵਿਕਦੀ ਹੈ, ਕੁੜੀਆਂ ਪਾਉਂਦੀਆਂ ਜੀਨਸ ਨਾਲ, ਟੌਪ ਨਾਲ, ਗਰਲਿਸ਼ ਆਈਟਮ ਹੈ ਜੀ। ਕਾਲਜ ਜਾਣ ਵਾਸਤੇ, ਜੌਬ ਤੇ ਜਾਣ ਵਾਸਤੇ 250-250 ਦੀ ਕੁੜਤੀ ਕਰਤੀ ਹੈ ਜੀ ਸਿਰਫ 99 ਰੁਪਏ ਦੀ। ਡਿਜ਼ਾਈਨ 40 ਤੋਂ 50 ਮਿਲ ਜਾਣਗੇ ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ ਕਿ ਕੋਈ ਇੱਕ ਡਿਜ਼ਾਈਨ ਨਹੀਂ, ਕੋਈ ਦੋ ਡਿਜ਼ਾਈਨ ਨਹੀਂ, ਕੋਈ ਤਿੰਨ ਡਿਜ਼ਾਈਨ ਨਹੀਂ, 99 ਰੁਪਏ ਦੇ ਵਿੱਚ ਇਸ ਤਰ੍ਹਾਂ ਦੀਆਂ ਕੁੜਤੀਆਂ, ਫੈਂਸੀ ਕੁੜਤੀਆਂ ਤੁਹਾਨੂੰ ਮਿਲਣ ਜਾ ਰਹੀਆਂ ਵਾ ਪੂਰਨ ਚੰਦ ਫੈਕਟਰੀ ਤੇ ਜੀ।
ਆਹ ਦੇਖੋ ਜੀ, ਲੌਂਗ ਲੈਂਥ ਦਾ ਸੂਟ। ਸੂਟ ਚੈੱਕ ਕਰ ਲਓ, ਜਦੋਂ ਮੈਂ ਰੇਟ ਦੱਸਣਾ ਹੈ ਤੇ ਕਈਆਂ ਨੇ ਹੈਰਾਨ ਪਰੇਸ਼ਾਨ ਹੋ ਜਾਣਾ ਭਾਜੀ।
ਇਹ ਭਾਜੀ, ਮਾਰਕੀਟ ਦਾ ਰੇਟ ਮੈਂ ਦੱਸ ਦਿੰਦਾ, 650 ਰੁਪਿਆ।
ਬਿਲਕੁਲ ਭਾਜੀ, ਤੁਹਾਡਾ ਰੇਟ ਬਿਲਕੁਲ ਠੀਕ ਹੈ, 650 ਦਾ ਹੀ ਸੇਲ ਹੋ ਰਿਹਾ ਜੀ। ਨਾਲ ਆਏਗਾ ਜੀ ਇਹ ਦੁਪੱਟਾ ਤੇ ਆਪਾਂ ਦੇਣੇ ਆ ਭਾਜੀ, ਹੁਣ ਤੁਹਾਨੂੰ ਆਪਣਾ ਰੇਟ ਦੱਸ ਦਈਏ। ਆਹ ਦੇਖੋ ਜੀ, ਆਪਾਂ ਦੇਣੇ ਆ ਜੀ 650 ਦਾ ਸੂਟ 1000 ਰੁਪਏ ਦਾ।
ਇਹ ਭਾਜੀ, ਇਹ ਨਹੀਂ ਗੱਲ ਬਣੀ, ਇਹ ਤੇ ਫਿਰ ਘਾਟਾ ਪਾਤਾ ਤੁਸੀਂ ਤਾਂ 650, 1000 ਰੁਪਏ ਦੇ ਵਿੱਚ।
ਭਾਜੀ, ਪੂਰੀ ਗੱਲ ਤਾਂ ਸੁਣ ਲਓ। 1000 ਦੇ ਆਪਾਂ ਦੇਣੇ ਆ ਜੀ ਇੱਕ, ਦੋ ਤੇ ਆ ਤਿੰਨ ਤੇ ਆ ਚਾਰ ਸੂਟ ਜੀ 1000 ਰੁਪਏ ਦੇ।
ਭਾਜੀ, ਮਤਲਬ 250 ਰੁਪਏ ਦਾ ਸੂਟ।
250 ਰੁਪਏ ਦਾ ਸੂਟ ਜੀ, ਡਿਜ਼ਾਈਨ ਮਿਲ ਜਾਣਗੇ 40 ਤੋਂ 50 ਜੀ। ਉਸ ਤੋਂ ਬਾਅਦ ਆ ਗਿਆ ਜੀ ਆ ਕੋਟ ਸੈੱਟ। ਆ ਭਾਜੀ, ਬਾਜ਼ਾਰ 'ਚ ਕੋਟ ਸੈੱਟ ਵਿਕਦਾ ਜੀ 1000 ਰੁਪਏ ਦਾ, 800 ਰੁਪਏ ਦਾ।
ਬਿਲਕੁਲ ਭਾਜੀ, ਇਹੀ ਰੇਟ ਆ।
ਭਾਜੀ, ਆਪਾਂ ਦੇਣੇ ਆ ਜੀ 1000 ਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ ਚਾਰ ਕੋਟ ਸੈੱਟ ਭਾਜੀ।
ਇਹ ਭਾਜੀ, ਚਾਰ ਕੋਟ ਸੈੱਟ 1000 ਰੁਪਏ ਦੇ ਵਿੱਚ?
ਚਾਰ ਕੋਟ ਸੈੱਟ ਪੂਰੇ ਖੁੱਲੇ ਟਰਾਊਜ਼ਰ ਦੇ ਨਾਲ, ਚਾਰ ਕੋਟ ਸੈੱਟ 1000 ਰੁਪਏ ਦੇ ਭਾਜੀ, ਆ ਦੇਖੋ।
ਸੋ ਬਿਲਕੁਲ ਭਾਜੀ ਤਾਂ ਫਾਇਦੇ ਤੇ ਫਾਇਦੇ ਕਰ ਰਿਹਾ। ਇੱਧਰ ਭਾਜੀ ਆਰਟੀਕਲ ਦਿਖਾ ਦਿਓ, ਕਿੰਨੇ ਨਜ਼ਾਰੇਦਾਰ ਆ ਤੇ ਭਾਜੀ ਕਹਿੰਦੇ 1000 ਰੁਪਏ ਦੇ ਵਿੱਚ ਚਾਰ ਤੁਹਾਨੂੰ ਮਿਲਣੇ ਆ। ਸੋ ਬਹੁਤ ਵੱਡੀ Summer ਧਮਾਕਾ ਸੇਲ ਲੱਗ ਚੁੱਕੀ ਹੈ ਜੀ।
ਆ ਆ ਗਈ ਜੀ ਸ਼ਰਟ, ਇਹ ਆ ਆ ਗਈ ਜੀ ਸਲਵਾਰ ਪ੍ਰਿੰਟ ਸਾਰੀ। ਆ ਸਾਰੀ ਸਲਵਾਰ ਹੈ ਜੀ ਪ੍ਰਿੰਟਡ।
ਜੀ।
ਤੇ ਆ ਆ ਗਿਆ ਜੀ ਨਾਲ ਇਹਦੀ ਸ਼ਰਟ, ਇਹ ਆ ਆ ਗਈ ਜੀ ਸ਼ਰਟ। ਹੁਣ ਦੇਖੋ ਸੂਟ ਡਿਜ਼ਾਈਨਰ ਹੈਗਾ ਕਿ ਨਹੀਂ ਭਾਜੀ?
ਭਾਜੀ, ਡਿਜ਼ਾਈਨਰ ਤੇ ਹੈਗਾ।
ਆ ਆ ਗਈ ਸ਼ਰਟ, ਆ ਪ੍ਰਿੰਟਡ ਸਲਵਾਰ ਆ ਗਈ ਜੀ।
ਜੀ।
ਤੇ ਆ ਆ ਗਏ ਜੀ ਰੰਗ।
ਇਹ ਵੀ ਆਪਾਂ 250 ਦਾ 1000 ਦੇ ਚਾਰ ਹੀ ਦੇਣੇ ਆ। ਐਦਾਂ ਦੇ ਡਿਜ਼ਾਈਨ ਦਵਾਂਗੇ ਤੁਹਾਨੂੰ 40 ਤੋਂ 50 Summer ਧਮਾਕਾ ਸੇਲ ਦੇ ਵਿੱਚ 1000 ਦੇ ਚਾਰ ਸੂਟ ਭਾਜੀ।
ਸੋ ਬਿਲਕੁਲ ਜੀ, ਜੇਕਰ ਤੁਹਾਨੂੰ ਸ਼ੁਰੂਆਤ ਤੇ ਕਿਹਾ ਸੀ ਕਿ ਸਿੱਧੇ ਫੈਕਟਰੀ ਰੇਟ ਮਿਲਣੇ ਆ, ਤਾਂ ਇੱਧਰ ਦੇਖ ਲਓ, ਇਸ ਤਰ੍ਹਾਂ ਦੇ ਆਰਟੀਕਲ 250 250 ਚ ਕਦੋਂ ਨਹੀਂ ਮਿਲਣੇ। ਭਾਜੀ ਪੂਰੇ ਨਜ਼ਾਰੇ ਲੈ ਆ ਰਹੇ ਆ, ਪਰ ਪਹੁੰਚਿਓ ਜ਼ਰੂਰ ਛੇਤੀ ਛੇਤੀ।
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਤੀਸਰਾ ਧਮਾਕਾ ਵੀ ਦੇਖ ਲਓ ਜੀ। ਆ ਆ ਗਈ ਜੀ ਪਿਓਰ ਮਸਲੀਨ ਦੀ ਸ਼ਰਟ, ਪਿਓਰ ਮਸਲੀਨ ਦੀ ਸ਼ਰਟ ਨਾਲ ਚਿਕਨ ਦੀ ਆ ਗਈ ਜੀ ਸਲਵਾਰ। ਤੁਸੀਂ ਸਲਵਾਰ ਬਣਾਓ, ਤੁਸੀਂ ਪਲਾਜੋ ਬਣਾਓ, ਤੁਸੀਂ ਕੁਝ ਵੀ ਬਣਾ ਸਕਦੇ ਹੋ ਜੀ। ਆ ਲਓ, ਇਹ ਆ ਗਈ ਜੀ ਸਲਵਾਰ, ਨਾਲ ਆ ਗਿਆ ਜੀ ਡਬਲ ਸ਼ੇਡ ਦਾ ਦੁਪੱਟਾ ਤੇ ਆ ਆ ਗਿਆ ਜੀ ਡਬਲ ਸ਼ੇਡ ਦਾ ਦੁਪੱਟਾ ਖੁੱਲਾ ਡੁੱਲਾ 2.5 ਮੀਟਰ ਦਾ। ਤੇ ਆਹ ਦੇ ਰੰਗ ਹੈ ਜੀ, ਸਾਰਿਆਂ ਦੇ ਨਾਲ ਚਿਕਨ ਦੀ ਬਾਟਮ ਹੋਏਗੀ। ਚਿਕਨ ਦੀ ਸਲਵਾਰ ਆ ਚੈੱਕ ਕਰ ਲਓ, ਸਾਰਿਆਂ ਦੇ ਨਾਲ ਚਿਕਨ ਦੀ ਸਲਵਾਰ ਹੈ ਜੀ। ਡਿਜ਼ਾਈਨ ਮਿਲ ਜਾਣਗੇ 40 ਤੋਂ 50। ਬਾਜ਼ਾਰ ਵਿਕਦਾ ਜੀ 1000 1100 ਦਾ, ਆਪਾਂ ਦੇਣੇ ਆ ਜੀ 1100 ਦੇ ਚਾਰ ਸੂਟ, 275 ਰੁਪਏ ਦਾ ਸੂਟ ਜੀ।
ਸੋ ਦੇਖੋ, ਇੱਕ ਇੱਕ ਆਰਟੀਕਲ ਬਹੁਤ ਹੀ ਕਮਾਲ ਦਾ ਵਾ। ਸੋ ਜੇਕਰ ਤੁਹਾਨੂੰ ਨਜ਼ਾਰਾ ਆ ਰਿਹਾ ਵਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਉਸ ਤੋਂ ਬਾਅਦ ਐਦਾਂ ਦੇ ਡਿਜ਼ਾਈਨਰ ਸੂਟ ਆ ਭਾਜੀ, ਆਹ ਦੇਖੋ ਡਿਜ਼ਾਈਨਰ ਸੂਟ 100% ਕਾਟਨ, 100% ਕਾਟਨ ਵਾਲੇ ਡਿਜ਼ਾਈਨ ਹੈ ਜੀ। ਆਹ ਦੇਖੋ ਐਦਾਂ ਦੇ ਗਲੇ ਕੱਢੇ ਹੋਣਗੇ, ਡਿਜ਼ਾਈਨਰ ਸੂਟ 100%। ਆ ਇੱਕ ਵਾਰੀ ਕੈਮਰਾ ਜ਼ੂਮ ਕਰਕੇ ਦਿਖਾ ਦਿਓ ਜੀ। ਐਦਾਂ ਦੇ ਸੂਟ ਹੈ ਜੀ ਜਿਹੜੇ ਬਾਜ਼ਾਰ ਵਿਕਦੇ ਆ 650 750 ਰੁਪਏ ਦੇ ਡਿਜ਼ਾਈਨਰ ਸੂਟ ਹੈ ਜੀ। ਆਹ ਦੇਖੋ ਜਿਵੇਂ ਇਹਦੇ ਤੇ ਪੈਚ ਲੱਗਾ ਹੈ ਫੈਂਸੀ, ਇਹ ਬਾਜ਼ਾਰ ਵਿਕਦੇ ਆ ਭਾਜੀ 750 850। ਆਹ ਸੂਟ ਚੈੱਕ ਕਰ ਲਿਓ, ਆਹ ਦੇਖੋ, ਆਹ ਡਿਜ਼ਾਈਨ ਚੈੱਕ ਕਰ ਲਿਓ।
ਇਹ ਭਾਜੀ ਇਹਦਾ ਕੀ ਰੇਟ ਦੇਣਾ? ਛੇਤੀ ਛੇਤੀ ਸਸਪੈਂਸ ਖੋਲ ਦਿਓ, ਸੂਟ ਬੜੇ ਨਜ਼ਾਰੇਦਾਰ ਲੱਗਦੇ ਪਏ।
ਭਾਜੀ 800 ਵਾਲਾ ਸੂਟ ਦੇਣਾ ਜੀ ਆਪਾਂ 350 ਰੁਪਏ ਦਾ।
ਇਹ ਭਾਜੀ 350 ਦੀ ਡਿਜ਼ਾਈਨ।
ਭਾਜੀ ਸਾਰੇ ਡਿਜ਼ਾਈਨਰ ਸੂਟ ਹੋਣਗੇ। ਆਹ ਦੇਖੋ ਤੁਹਾਡੇ ਸਾਹਮਣੇ ਆਹ ਸ਼ਰਟ ਆਏਗੀ, ਆਹ ਸਲਵਾਰ ਆਏਗੀ, ਆਹ ਦੁਪੱਟਾ ਆਏਗਾ ਨਾਲ। ਡਿਜ਼ਾਈਨਰ ਸੂਟ ਹੋਣਗੇ ਸਾਰੇ ਔਰ 100 ਤੋਂ ਵੱਧ ਡਿਜ਼ਾਈਨ ਦੇ ਦਾਂਗੇ ਜੀ ਸਿਰਫ 350 ਰੁਪਏ ਦਾ ਸੂਟ।
ਸੋ ਬਿਲਕੁਲ ਭਾਜੀ, ਆਹ ਨਾ ਡਿਜ਼ਾਈਨ ਦਿਖਾਇਓ, ਮੈਂ ਤੁਹਾਨੂੰ ਗਿਣਤੀ ਕਰਾ ਦਿਆਂ ਕਿ ਆਹ ਤੁਸੀਂ ਪਹਿਲਾ ਡਿਜ਼ਾਈਨ ਵੇਖੋ, ਫਿਰ ਇੱਧਰ ਆਹ ਤੁਸੀਂ ਦੂਸਰਾ ਡਿਜ਼ਾਈਨ ਵੇਖੋ, ਇੱਧਰ ਤੁਸੀਂ ਤੀਸਰਾ ਡਿਜ਼ਾਈਨ ਵੇਖੋ, ਕਿ ਸਾਰੇ ਡਿਜ਼ਾਈਨ ਦੇਖੋ ਕਿੱਡੇ ਕਮਾਲ ਦੇ ਆ। ਡਿਜ਼ਾਈਨ ਮੁੱਕਣ ਵਾਲੇ ਨਹੀਂ ਆ। ਸਟਾਕ ਤੇ ਭਾਈ ਨੇ ਤੁਹਾਨੂੰ ਸ਼ੁਰੂਆਤ ਹੀ ਦਿਖਾਤਾ ਵਾ ਕਿ ਸਟਾਕ ਤੁਹਾਨੂੰ ਬਹੁਤ ਮਿਲਣਾ ਵਾ। ਇੱਧਰ ਭਾਜੀ ਆਰਟੀਕਲ ਦਿਖਾਓ ਬਸ, ਕਿ ਆਰਟੀਕਲ ਗੱਲਾਂ ਕਰਦੇ ਆ, ਰੇਟ ਗੱਲਾਂ ਕਰਦੇ ਆ। 350 ਚ ਕਮਾਲ ਦੇ ਆਰਟੀਕਲ ਤੁਹਾਨੂੰ ਮਿਲਣੇ ਆ।
ਬਿਲਕੁਲ ਜੀ। ਤੇ ਡਿਜ਼ਾਈਨਰ ਸੂਟ ਆਹ ਦੇਖੋ ਜੀ, ਸੂਟ ਦੀ ਲੁੱਕ ਚੈੱਕ ਕਰ ਲਓ ਭਾਜੀ। ਇਹ ਸੂਟ 12-1200 ਰੁਪਏ ਦਾ ਵਿਕਦਾ ਭਾਜੀ।
ਸੋ ਬਿਲਕੁਲ ਭਾਜੀ, ਆਰਟੀਕਲ ਬਹੁਤ ਹੀ ਪਿਆਰਾ ਜਿਹਾ, ਜਿਹਨੂੰ ਕਹਿੰਦੇ ਨਾ ਕਿ ਟ੍ਰੈਂਡਿੰਗ ਆਰਟੀਕਲ ਚਾਹੀਦੀ ਆ, ਲੇਟੈਸਟ ਮਾਲ ਆ ਪੂਰਾ।
ਬਿਲਕੁਲ ਭਾਜੀ, 12-1200 ਦਾ ਸੂਟ ਆ ਭਾਜੀ, ਇਹ ਆਪਾਂ ਦੇਣਾ ਜੀ ਹੁਣ ਸਿਰਫ 450 ਰੁਪਏ ਦੇ ਵਿੱਚ।
ਭਾਜੀ 1200 ਵਾਲਾ 450 ਚ।
450 ਚ ਭਾਜੀ। ਇਹ Summer ਧਮਾਕਾ ਸੇਲ ਐਦਾਂ ਨਹੀਂ ਅਸੀਂ ਰੱਖੀ ਵੀ ਇਹਦੀ ਵਜ੍ਹਾ ਹੈ ਕਿ ਆਪਾਂ ਕਰਨਾ ਸਟਾਕ ਕਲੀਅਰ। 50,000 ਸੂਟ ਹੈ ਜੀ ਜਿਹੜਾ ਆਪਾਂ ਬਸ ਹੁਣ 10 ਦਿਨ ਦੇ ਵਿੱਚ ਖਤਮ ਕਰਨਾ ਜੀ, ਜਿਹਦੇ 'ਚ ਆਪਾਂ ਰੇਟ ਹੀ ਇਦਾਂ ਦੇ ਪਾ ਦੇਣੇ ਆ ਕਿ ਲੋਕ ਦੂਰ ਘਰ ਬੈਠੇ ਵੀ ਸਾਡੇ ਕੋਲ ਪਹੁੰਚਣ ਫਟਾਫਟ, ਸਿਰਫ ਰੇਟਾਂ ਦੇ ਸਿਰ ਤੇ ਤੇ ਡਿਜ਼ਾਈਨਾਂ ਦੇ ਸਿਰ।
ਜਿਹੜੇ ਵੀ ਭੈਣ ਭਰਾ ਕੱਪੜੇ ਦੇ ਨਵੇਂ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਆ, ਤੁਹਾਡੇ ਲਈ ਵੀਡੀਓ ਬੜੀ ਖਾਸ ਆ, ਜਰੂਰ ਪਹੁੰਚਿਓ ਭਾਜੀ ਹੁਣਾਂ ਦੇ ਕੋਲ। ਭਾਜੀ, ਕਿੰਨੇ ਤੋਂ ਸ਼ੁਰੂਆਤ ਹੋ ਜੂਗੀ ਨਵੇਂ ਬਿਜ਼ਨਸ ਦੀ?
ਭਾਜੀ, ਨਵਾਂ ਬਿਜ਼ਨਸ ਕਰਨਾ ਹੈ ਤੇ 10-15 ਹਜ਼ਾਰ ਨਾਲ ਸ਼ੁਰੂ ਕਰ ਲਓ ਜੀ, ਸਿਰਫ 10-15 ਹਜ਼ਾਰ ਨਾਲ। ਆਹ ਸੂਟ ਜਿਵੇਂ ਹੁਣ ਤੁਸੀਂ ਚੈੱਕ ਕਰ ਲਓ, 10-15 ਹਜ਼ਾਰ ਨਾਲ ਘਰ ਬੈਠੇ ਤੁਹਾਡਾ ਕੰਮ ਚੱਲੇਗਾ। ਆਹ ਦੇਖੋ, ਜਿਵੇਂ ਭਾਜੀ ਇਹ ਡਿਜ਼ਾਈਨਰ ਸੂਟ ਹੈ, ਆਹ ਦੇਖੋ ਨਾਲ ਬਾਜੂ, ਆਹ ਨਾਲ ਸੂਟ ਆ ਗਿਆ, ਆਹ ਨਾਲ ਦੁਪੱਟੇ ਆ ਗਏ। ਹੁਣ ਸੇਲ 'ਚ ਭਾਜੀ, ਇਹ ਪਹਿਲੇ ਤਾਂ ਸੂਟ ਭਾਜੀ ਬਾਜ਼ਾਰ 'ਚ ਵਿਕਦਾ 1200 1300 ਰੁਪਏ ਦਾ। ਆਹ ਦੇਖੋ, ਆਪਾਂ ਸੇਲ 'ਚ 450 ਦਾ ਕਰਤਾ ਭਾਜੀ।
ਜੀ। ਭਾਜੀ, 450 ਚਾਹ ਵਾਲਾ ਸੂਟ।
ਹਾਂ, 450 ਦਾ ਲੈ ਕੇ ਜਾ ਕੇ ਹੁਣ ਤੁਸੀਂ ਇਹਨੂੰ ਭਾਵੇਂ 900 ਦਾ ਵੇਚੋ, ਭਾਵੇਂ 1000 ਦਾ ਵੇਚੋ, ਭਾਵੇਂ 1100 ਦਾ ਵੇਚੋ, ਇਹ ਭਾਜੀ ਸੂਟ ਨਹੀਂ ਰੁਕਣ ਵਾਲੇ। ਇਹ ਸਾਡੇ ਕੋਲ ਤਾਂ ਦੇਖੋ ਵੀਡੀਓ ਪੈਂਦੇ ਸਾਰੀ ਕਸਟਮਰ ਸ਼ੁਰੂ ਹੋ ਜਾਣਾ, ਦੂਰੋਂ ਦੂਰੋਂ ਆਣੇ ਸ਼ੁਰੂ ਹੋ ਜਾਣੇ ਆ ਭਾਜੀ ਸਾਡੇ ਕੋਲ ਗਾਹਕ।
ਸੋ ਬਿਲਕੁਲ ਇੱਕ ਇੱਕ ਆਰਟੀਕਲ ਭਾਜੀ ਦਿਖਾਓ ਇੱਧਰ, ਕਿੱਡੇ ਕਮਾਲ ਦੇ ਆਰਟੀਕਲ ਆ। ਰੇਟ ਭਾਜੀ ਸਭ ਤੋਂ ਕਮਾਲ ਦੇ ਦੇ ਰਹੇ ਆ, ਬਹੁਤ ਹੀ ਕਮਾਲ ਦੇ ਰੇਟ ਆ ਜੀ।
ਭਾਜੀ, ਹੁਣ ਦਿਖਾਉਣ ਲੱਗੇ ਆ ਪੂਰਨ ਚੈਨਲ ਕੰਪਨੀ ਦੇ ਸਭ ਤੋਂ ਲੇਟੈਸਟ ਤੇ ਧਮਾਕੇਦਾਰ ਸੂਟ। ਆਹ ਦੇਖੋ ਭਾਜੀ, ਇਦਾਂ ਦੇ ਡਿਜੀਟਲ ਪ੍ਰਿੰਟ ਦੇ ਡਿਜ਼ਾਈਨ ਜਿਹੜੇ ਤੁਹਾਨੂੰ ਮਿਲਣਗੇ ਸਿਰਫ ਤੁਹਾਡੇ ਸ਼ਹਿਰ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੇ, ਕੋਈ ਨਾਰਮਲ ਦੁਕਾਨ ਤੇ ਡਿਜ਼ਾਈਨ ਨਹੀਂ ਮਿਲਣ ਵਾਲੇ ਭਾਜੀ।
ਜੀ ਜੀ
ਆਹ ਦੇਖੋ, ਨਾਰਮਲ ਦੁਕਾਨਾਂ ਤੇ ਡਿਜ਼ਾਈਨ ਨਹੀਂ ਮਿਲਣਗੇ ਭਾਜੀ, ਵੱਡੇ ਵੱਡੇ ਸ਼ੋਰੂਮਾਂ 'ਚ ਤੁਹਾਨੂੰ ਸੂਟ ਮਿਲੇਗਾ 1200, 1500, 1800 ਰੁਪਏ ਦਾ।
ਜੀ।
ਆਪਾਂ ਸੇਲ ਲਾਤੀ ਆ ਭਾਜੀ, ਆਪਾਂ ਤੁਹਾਨੂੰ ਦੇਣੇ ਆ ਸਾਰੇ ਹੀ ਸੂਟ ਐ ਸਿਰਫ ਤੇ ਸਿਰਫ 550 ਰੁਪਏ ਦੇ ਵਿੱਚ। ਆ ਦੇਖੋ ਜੀ
ਇਹ ਭਾਜੀ 550 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਸੂਟ।
ਭਾਜੀ, 550 ਚ ਸਲਵਾਰ ਤੇ ਕਢਾਈ ਵਾਲੇ 100 ਡਿਜ਼ਾਈਨ ਆ ਚੈੱਕ ਕਰ ਲਓ ਜੀ।
ਸੋ ਬਿਲਕੁਲ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ ਵੀ ਡਿਜ਼ਾਈਨਾਂ ਦੀ ਗਿਣਤੀ ਮਾਰੀ ਜਾਓ, ਕੋਈ ਇੱਕ ਡਿਜ਼ਾਈਨ ਨਹੀਂ, ਕੋਈ ਦੋ ਡਿਜ਼ਾਈਨ ਨਹੀਂ। ਇੱਧਰ ਵੇਖੋ ਯਾਰ ਕਿ ਡਿਜ਼ਾਈਨਾਂ ਦੀ ਭਰਮਾਰ ਆ। ਇੱਧਰ ਦੇਖੋ, ਇੱਕ ਤੇ ਇੱਕ ਹਟ ਕੇ ਡਿਜ਼ਾਈਨ ਤੁਹਾਨੂੰ ਦੇ ਰਹੇ ਆ।
ਭਾਜੀ, 100 ਡਿਜ਼ਾਈਨ 550 ਚ ਸਲਵਾਰ ਤੇ ਕਢਾਈ ਵਾਲੇ ਤੇ 100 ਡਿਜ਼ਾਈਨ ਦੇ ਦਾਂਗੇ ਡਿਜੀਟਲ ਪ੍ਰਿੰਟ ਦੇ, ਜਿੰਦੇ 'ਚ ਤੁਹਾਨੂੰ ਵੱਡੇ ਵੱਡੇ ਬ੍ਰਾਂਡ ਦੇ ਆਰਟੀਕਲ 13 13 14 1400 ਰੁਪਏ ਦੇ 550 ਚ ਭਾਜੀ।
ਇਹ ਭਾਜੀ ਇਸ ਤਰ੍ਹਾਂ ਦੇ ਆਰਟੀਕਲ ਜਿਹੜੇ ਆ ਨਾ 15 1500 2-2000 ਕਮਾਈ ਜਾ ਰਹੇ ਆ ਮਾਰਕੀਟ ਦੇ ਵਿੱਚ।
ਭਾਜੀ, ਇਹ ਤੁਸੀਂ ਸਾਡੇ ਕੋਲ ਲੈ ਕੇ ਜਾ ਕੇ 1500 ਦਾ ਵੇਚ ਦਿਓ, 1500 ਦਾ ਵਿਕ ਜਾਏਗਾ। ਆਹ ਦੇਖੋ ਡਿਜ਼ਾਈਨ, ਆਹ ਦੁਪੱਟੇ ਦੇਖੋ ਭਾਜੀ, ਸੂਟ ਦੇਖੋ 550 ਚ।
ਸੋ ਦੇਖੋ ਜੀ, 550 ਰੁਪਏ ਦੇ ਵਿੱਚ ਯਾਰ ਛੇਤੀ ਛੇਤੀ ਬਸ ਗੱਡੀਆਂ ਕੱਢੋ, ਪਹੁੰਚੋ ਤੇ ਆਰਟੀਕਲ ਲੈ ਜਾਓ। ਇਹ ਆਰਟੀਕਲ ਤੁਹਾਡੇ ਸ਼ਹਿਰਾਂ 'ਚ 15-1500 ਦੇ ਮਿਲਨੇ ਆ।
ਭਾਜੀ ਆਹ ਦੇਖੋ, ਮੈਂ ਕਿਹਾ ਜੀ ਮਨ ਖੁਸ਼ ਹੋ ਜਾਏਗਾ 550 ਚ। ਆਹ ਚੀਜ਼ਾਂ ਦੇਖੋ ਤੁਸੀਂ, 15 1500 18 1800 ਦਾ ਸੂਟ ਆ ਦੇਖੋ 550 ਚ ਭਾਜੀ ਸੇਲ ਲਾਤੀ 550।
ਤੇ ਭਾਜੀ ਵੀਡੀਓ ਸ਼ੇਅਰ ਵਾਲਿਆਂ ਵਾਸਤੇ ਫਾਇਦਾ ਕਰ ਦਿਓ।
ਭਾਜੀ ਆਹੀ ਸੂਟ, ਆ ਜਿੰਨੇ ਡਿਜ਼ਾਈਨ ਖੋਲੇ ਆ, ਆਹੀ 11 ਸੂਟ 11 ਲੱਕੀ ਵਿਨਰ ਨੂੰ ਆਪਾਂ ਗਿਫਟ ਕਰਾਂਗੇ ਜੀ, ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ। ਆਹ ਸੂਟ ਦੇਖ ਲਓ, ਤੁਹਾਡੇ ਘਰੇ ਪਹੁੰਚ ਜਾਣਾ, ਸਿਰਫ ਤੁਸੀਂ ਸ਼ੇਅਰ ਦਾ ਬਟਨ ਦੱਬਣਾ ਤੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਦੇਣਾ ਜੀ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ 11 ਲੱਕੀ ਵਿਊਅਰ ਚੁਣਾਂਗੇ ਤੇ ਤੁਹਾਡੇ ਘਰੇ ਆਹ ਵਾਲਾ ਆਰਟੀਕਲ ਭੇਜਾਂਗੇ ਜੀ।
ਭਾਜੀ ਆਪਾਂ ਸ਼ੇਅਰ ਕਰਨ ਤੇ ਗਿਫਟ ਵੀ ਦੇਣਾ ਹੈ, ਹਾਲੇ 2 ਮਿੰਟ ਵੇਟ ਕਰ ਲਓ, ਧਮਾਕੇਦਾਰ ਗਿਫਟ ਦਵਾਂਗੇ ਭਾਜੀ।
ਬਿਲਕੁਲ ਜੀ ਬਿਲਕੁਲ। ਭਾਜੀ ਆਰਟੀਕਲ ਦਿਖਾਓ ਫਿਰ ਕਿਹੜਾ ਹੁਣ।
ਉਸ ਤੋਂ ਬਾਅਦ ਆਹ ਦੇਖੋ ਜੀ ਨਵਾਂ ਧਮਾਕਾ, ਕਢਾਈ ਵਾਲੇ ਬੁਟੀਕ ਦੇ ਸੂਟ ਵੀ ਆ ਗਏ ਆ ਜੀ 12-1200 ਰੁਪਏ ਵਾਲੇ। ਆਹ ਚੈੱਕ ਕਰ ਲਓ ਜੀ, ਇਹ ਆਹ ਸੂਟ ਚੈੱਕ ਕਰ ਲਿਓ ਜੀ ਤੇ ਇਹਦੇ ਰੰਗ ਚੈੱਕ ਕਰ ਲਿਓ। 40 ਤੋਂ 50 ਡਿਜ਼ਾਈਨ ਦੇ ਦਾਂਗੇ। 1000 1100 ਵਾਲਾ ਸੂਟ ਹੈ ਜੀ, ਆਪਾਂ ਦੇਣਾ ਜੀ 350 ਰੁਪਏ ਦਾ।
ਇਹ ਭਾਜੀ 350 ਰੁਪਏ ਦੇ ਵਿੱਚ ਆਹ ਵਾਲਾ ਸੂਟ।
350 ਰੁਪਏ ਦਾ ਜੀ, 350 ਰੁਪਏ ਦਾ। ਆਹ ਦੇਖੋ 350 ਰੁਪਏ ਦੇ ਵਿੱਚ ਭਾਜੀ ਹੈਵੀ ਦੁਪੱਟੇ ਤੇ ਹੈਵੀ ਬੁਟੀਕ ਵਾਲੇ ਸੂਟ। ਆਹ ਦੇਖੋ 350 ਰੁਪਏ 'ਚ।
ਇਹ ਭਾਜੀ ਆਹ ਡਿਜ਼ਾਈਨ ਤਾਂ ਮਹਿੰਗਾ ਹੋਣਾ ਯਾਰ।
ਭਾਜੀ ਹੈਗੇ ਸਾਰੇ ਹੀ ਮਹਿੰਗੇ ਆ, ਸਸਤਾ ਤਾਂ ਕੋਈ ਹੈ ਨਹੀਂ, ਲੇਕਿਨ ਸੇਲ ਹੀ ਇਦਾਂ ਦੀ ਲਾਈ ਹੈ ਭਾਜੀ ਕਿ ਰੇਟ ਉਹ ਪਾਣੇ ਕਿ ਕਸਟਮਰ ਦੂਰੋਂ ਦੂਰੋਂ ਆ ਕੇ ਕੱਪੜਾ ਲੈ ਕੇ ਜਾਵੇ ਵੀ ਉਹਨੂੰ ਰੇਟ ਹੀ ਇਦਾਂ ਦੇ ਲੱਗਣ, ਉਹ ਘਰ ਬੈਠਾ ਬੈਠਾ ਸੋਚਾਂ 'ਚ ਪਵੇ ਵੀ ਦਿਨ ਚੜੇ ਤੇ ਮੈਂ ਪੂਰਨ ਚੰਦ ਕੰਪਨੀ ਦੇ ਡਿਜ਼ਾਈਨ ਲੈ ਕੇ ਆਵਾਂ, ਸੂਟ ਲੈ ਕੇ ਆਵਾਂ। ਆਹ 1100-1100 ਵਾਲੇ ਸੂਟ ਆਪਾਂ ਕਰਦੇ ਜੀ 350 ਰੁਪਏ ਦੇ ਵਿੱਚ ਭਾਜੀ।
ਇਹ ਭਾਜੀ ਮੋਰਨੀ ਵਾਲਾ ਵੀ 350 ਚ।
ਭਾਜੀ ਮੋਰਨੀ ਵਾਲਾ ਵੀ 350 ਚ, ਹਰ ਤਰ੍ਹਾਂ ਦਾ ਸੂਟ 350 ਚ ਕਰਤਾ ਜੀ। ਬੁਟੀਕਾਂ ਵਾਲੇ ਸੂਟ 350 ਚ ਕਰਤਾ ਜੀ। ਆ ਦੇਖੋ ਬੁਟੀਕਾਂ
ਸੋ ਬਿਲਕੁਲ ਇੱਕ ਇੱਕ ਆਰਟੀਕਲ ਭਾਜੀ ਦਿਖਾ ਦਿਓ ਤੇ ਭਾਜੀ ਕਹਿੰਦੇ ਆ ਮੋਰਨੀ ਵਾਲਾ ਆਰਟੀਕਲ ਵੀ ਤੁਹਾਨੂੰ ਦੇਣਾ ਵਾ 350 ਰੁਪਏ ਦੇ ਵਿੱਚ ਜੀ।
ਹਾਲੇ ਤਾਂ 350 ਵਾਲੇ ਨਹੀਂ ਖਤਮ ਹੋਣੇ।
ਜੀ।
350 ਜੀ ਆਪਾਂ ਐਡੇ ਐਡੇ ਵੱਡੇ ਧਮਾਕੇ ਪਾ ਦੇਣੇ ਆ ਕਿ ਆਹ ਦੇਖੋ, ਆਹ ਆਏਗੀ ਸ਼ਰਟ, ਆ ਸਾਰਾ ਪੈਚ ਵਰਕ ਦਾ ਕੰਮ ਕੀਤਾ ਹੋਏਗਾ। ਆਹ ਨਾਲ ਆ ਗਈ ਜੀ ਪਲੇਨ ਬਾਟਮ ਤੇ ਆਹ ਆ ਗਿਆ ਜੀ ਨਾਲ ਇਹਦੇ ਦੁਪੱਟਾ। 1250 ਵਾਲਾ ਸੂਟ ਭਾਜੀ 350 ਰੁਪਏ ਦਾ।
ਇਹ ਭਾਜੀ 350 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ।
ਭਾਜੀ ਆਹ ਦੇਖੋ, ਹਲੇ ਆਹ ਦੇਖੋ, ਹਲੇ ਤਾਂ ਬਹੁਤ ਕੁਝ ਦਿਖਾਣਾ ਹੈ। ਕਸਟਮਰ ਇੱਥੇ ਆਏਗਾ ਉਹ ਤਾਂ ਹੈਰਾਨ ਹੋ ਜਾਏਗਾ ਵੀ ਇੰਨੇ ਡਿਜ਼ਾਈਨ 350 ਚ। ਆਹ ਦੇਖੋ ਸਾਰਾ ਪੈਚ ਵਰਕ ਦਾ ਕੰਮ, ਦੁਪੱਟਾ ਬਹੁਤ ਸੋਹਣਾ ਵਾ, ਕਢਾਈ ਗਲੇਸ ਕਾਟਨ ਕੱਪੜਾ ਵਾ ਜੀ। ਆਹ ਆ ਗਿਆ ਨਾਲ ਦੁਪੱਟਾ ਤੇ ਰੇਟ ਰਹੇਗਾ ਜੀ 350, ਢੇਰ ਹੀ ਲਾ ਦਾਂਗੇ ਜੀ 350 ਦਾ।
ਇਹ ਭਾਜੀ ਇਹ ਵੀ 350 ਰੁਪਏ ਦੇ ਵਿੱਚ।
350 ਜੀ, 350, 350, 350। ਆਹ ਦੇਖੋ ਜੀ ਹੈਂਡ ਵਰਕ, ਗਲੇ ਤੇ ਹੈਂਡ ਵਰਕ ਜ਼ੂਮ ਕਰਕੇ ਜ਼ਰੂਰ ਦਿਖਾ ਦਿਓ ਜੀ, ਕਿਉਂਕਿ ਇੰਨੇ ਹੀ ਗਾਹਕ ਨੂੰ ਦੱਸਣਾ ਕਿ ਇਹ ਸੂਟ 1200 ਰੁਪਏ ਦਾ। ਆਹ ਦੇਖੋ ਇਹ ਆਪਾਂ 350 ਜੀ ਕਰਤਾ ਜੀ। ਕੱਪੜਾ ਗਲੇਸ ਕਾਟਨ, ਨਾਲ ਦੁਪੱਟਾ ਆਏਗਾ ਜੀ, ਨਾਲ ਆਏਗੀ ਜੀ ਸ਼ਰਟ। ਆ ਗਏ ਜੀ ਰੰਗ, ਆ ਸਾਰੇ ਹੀ 350, 350। ਆ ਹੈਂਡ ਵਰਕ ਵਾਲਿਆ ਦੇਖੋ ਜੀ 350, 350, ਚੁੰਨੀਆਂ ਨਾਲ ਕਾਟਨ ਦੇ 2.5-2.5 ਮੀਟਰ ਦੁਪੱਟੇ 350।
ਸੋ ਬਿਲਕੁਲ ਇੱਕ ਇੱਕ ਆਰਟੀਕਲ ਭਾਜੀ ਦਿਖਾ ਦਿਓ ਕਿ ਬਹੁਤ ਹੀ ਇੱਧਰ ਦੇਖੋ ਨਜ਼ਾਰੇਦਾਰ ਆਰਟੀਕਲ ਹੈ, ਕਲਰ ਚਾਰਟ ਦੇਖੋ ਕਿੰਨਾ ਪਿਆਰਾ ਵਾ ਤੇ ਰੇਟ ਮਿਲਣਾ ਤੁਹਾਨੂੰ ਸਿਰਫ 350 ਰੁਪਏ ਦੇ ਵਿੱਚ।
ਹਲੋ ਉਸ ਤੋਂ ਬਾਅਦ ਆ ਦੇਖੋ ਜੀ ਜਿਹੜੇ ਉਹ ਬਹੁਤ ਹੀ ਵਧੀਆ ਸੂਟ ਮਸਲੀਨ ਦੇ ਫੋਟੋ ਵਾਲੇ, ਆ ਫੋਟੋ ਵਾਲੇ ਸੂਟ ਹੈ ਜੀ ਪਿਓਰ ਚੁੰਨੀ ਦੇ ਨਾਲ, ਡਿਜ਼ਾਈਨ ਮਿਲ ਜਾਣਗੇ ਜੀ ਵੰਨ ਸਵੰਨੇ। ਆਹ ਦੇਖੋ ਜੀ ਜਿਵੇਂ ਆਹ ਸੂਟ ਹੈਗੇ ਹੁਣ 1100 1200 ਵਾਲੇ, ਇਹ ਆਪਾਂ ਕਰਦੇ ਜੀ 450 ਚ। ਆਹ ਦੇਖੋ ਜੀ ਪਹਿਲੇ ਸੂਟ ਦੇਖ ਲਓ ਜੀ, ਚੈੱਕ ਕਰ ਲਓ ਸੂਟ
ਭਾਜੀ ਸੂਟ ਤੇ ਬੜੇ ਨਜ਼ਾਰੇਦਾਰ ਹੈ ਪਰ ਰੇਟ 450 ਰੁਪਏ ਕਰਦਾ ਜੇ।
450। ਦੁਪੱਟਾ ਵੀ ਦੇਖ ਲਓ ਜੀ ਇਹ ਨਾਲ, ਆ ਦੁਪੱਟਾ ਨਾਲ ਆ ਦੇਖੋ, ਇਹ ਆ ਗਿਆ ਦੁਪੱਟਾ। ਆ 450 ਦਾ ਸੂਟ ਦੇਣਾ ਭਾਜੀ ਆਪਾਂ, ਆਹ ਨਾਲ ਸ਼ਰਟ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ ਕਿ ਬ੍ਰਾਂਡਡ ਘਰਾਂ ਦੇ ਮਾਲ ਆ, ਸੂਟ ਦੇਖੋ ਕਿੰਨੇ ਨਜ਼ਾਰੇਦਾਰ ਆ, ਦੁਪੱਟੇ ਵੀ ਨਜ਼ਾਰੇਦਾਰ ਆ, ਰੇਟ ਭਾਈ ਕਹਿ ਰਿਹਾ 450 ਰੁਪਏ ਦੇ ਵਿੱਚ ਮਿਲਣਾ ਜੀ।
ਬਿਲਕੁਲ ਜੀ ਬਿਲਕੁਲ, ਆ ਪੈਕਿੰਗ ਤੁਹਾਡੇ ਸਾਹਮਣੇ ਖੁੱਲ ਰਹੀ ਹੈ, ਸਾਰਾ ਮਾਲ ਹੀ ਨਵਾਂ ਆਇਆ ਜੀ। ਆ ਸਾਰੇ 1000 1100-1100 ਵਾਲੇ ਸੂਟ ਹੈ ਜੀ। ਆ ਦੇਖੋ ਜੀ 450 ਬਨਾਰਸੀ ਦੁਪੱਟੇ ਨਾਲ, ਸਾਰਿਆਂ 'ਚ ਰੰਗ ਮਿਲਣਗੇ।
ਭਾਜੀ ਇਹ ਵੀ 450 ਚ।
ਇਹ ਤਾਂ ਸਿਰਫ ਤੁਹਾਨੂੰ ਮੈਂ ਇੱਕ ਇੱਕ ਦੋ ਦੋ ਡਿਜ਼ਾਈਨ ਦਿਖਾ ਰਿਹਾ ਵਾਂ। ਸੇਲ ਦੇ ਵਿੱਚ ਤਿਆਰੀ ਚੱਲ ਰਹੀ ਹੈ, 40 ਮੁੰਡੇ ਤਿਆਰੀ ਕਰ ਰਹੇ ਆ ਜੀ ਉੱਪਰ ਸੂਟ ਦੀ, ਸਾਰੇ 40 ਮੁੰਡੇ ਤਿਆਰੀ ਕਰ ਰਹੇ, ਜਿੰਦੇ ਤੁਹਾਨੂੰ ਬੁਟੀਕ ਵਾਲੇ ਸੂਟ ਵੀ। ਆ ਦੇਖੋ ਗਲੇ ਤੇ ਸਾਰਾ ਥ੍ਰੈਡ ਵਰਕ ਕੀਤਾ ਹੋਏਗਾ, ਗਲੇਸ ਕਾਟਨ ਦਾ ਕੰਮ, ਇਹ ਸਾਰਾ ਧਾਗੇ ਦਾ ਕੰਮ ਬੁਟੀਕ ਦਾ ਸੂਟ ਹੈ ਜੀ 1250 ਦਾ, 450 ਰੁਪਏ ਦੇ ਵਿੱਚ। ਆ ਆਏਗੀ ਜੀ ਨਾਲ ਪਲੇਨ ਬੋਟਮ, ਨਾਲ ਆ ਗਿਆ ਜੀ ਦੁਪੱਟਾ। ਮੈਂ ਕਿਹਾ ਜੀ ਪਿਓਰ ਦੇ ਦੁਪੱਟੇ ਨੂੰ ਫੇਲ ਕਰਦਾ, 300 ਰੁਪਏ ਦਾ ਖਾਲੀ ਦੁਪੱਟਾ ਹੈ ਜੀ 450 ਰੁਪਏ ਦਾ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾਓ ਯਾਰ, 450 ਦੇ ਵਿੱਚ ਡਿਜ਼ਾਈਨਿੰਗ ਕਿੰਨੀ ਭਾਜੀ ਦਿਖਾ ਰਿਹਾ ਭਾਈ, ਤਾਂ ਪੂਰੀ ਕਮਾਲ ਕਰ ਰਹੇ ਆ।
ਭਾਜੀ 450 ਚ ਬਹੁਤ ਡਿਜ਼ਾਈਨ, 350 ਚ 500 ਡਿਜ਼ਾਈਨ, 450 ਚ 500 ਡਿਜ਼ਾਈਨ। ਆ ਦੇਖੋ ਇੱਦਾਂ ਇੱਦਾਂ ਦੇ ਡਿਜ਼ਾਈਨ ਦੇਣੇ ਤੁਹਾਨੂੰ 450 ਰੁਪਏ ਦੇ ਵਿੱਚ।
ਲੌਂਗ ਲੈਂਥ ਦੇ ਸੂਟ ਹੈ, 48 48 ਇੰਚ ਲੰਬਾਈ ਹੈ ਭਾਜੀ, ਆਹ ਚੈੱਕ ਕਰ ਲਓ।
ਸੋ ਬਿਲਕੁਲ ਯਾਰ ਆਰਟੀਕਲ ਭਾਜੀ ਦਿਖਾ ਦਿਓ ਇੱਕ ਵਾਰੀ ਕਿ ਜੇਕਰ ਨਜ਼ਾਰਾ ਆ ਰਿਹਾ, ਮੈਂ ਬਾਰ-ਬਾਰ ਕਹਿ ਰਿਹਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਰਟੀਕਲ ਇਸ ਤਰ੍ਹਾਂ ਦੇ ਜਿਹੜੇ ਮਾਰਕੀਟ ਦੇ ਵਿੱਚ 1000 1000 1200 1200 ਇਸ ਤਰ੍ਹਾਂ ਵਿਕ ਰਹੇ ਆ, ਭਾਜੀ ਕਹਿ ਰਹੇ ਆ 450 450 450 ਜੀ।
ਨਾਲ ਭਾਜੀ ਪ੍ਰਿੰਟਾਂ ਦੇ ਨਾਲ ਨਾਲ ਬੁਟੀਕ ਵਾਲੇ ਸੂਟ ਵੀ 450 ਦੇ ਦਿਆਂਗੇ।
ਭਾਜੀ ਬੁਟੀਕ ਵੀ 450 ਚ।
ਬੁਟੀਕ ਵੀ 450 ਚ ਕਰਤੀ ਭਾਜੀ। ਸਟਾਕ ਤਾਂ ਹੀ ਖਤਮ ਹੋਏਗਾ, 70,000 ਸੂਟ ਇਦਾਂ ਥੋੜੀ ਖਤਮ ਹੋ ਜਾਏਗਾ। 70,000 ਸੂਟ ਤਾਂ ਤਾਂ ਖਤਮ ਹੋਏਗਾ ਜਦੋਂ ਭਾਜੀ ਤੁਸੀਂ ਆਪਾਂ ਇਹਨਾਂ ਦੇ ਰੇਟ ਹੀ ਉਹ ਪਾ ਦੇਣੇ ਆ ਕਿ ਕਸਟਮਰ ਕਹੇ ਮੈਂ ਦੂਰੋਂ ਦੂਰੋਂ ਵੀ ਆ 1000 1000 12 1200 15 15 16 ਸੂਟ 450 ਚ ਮਿਲ ਰਿਹਾ। ਆ ਦੇਖੋ ਜੀ
ਸੋ ਬਿਲਕੁਲ ਇੱਕ ਇੱਕ ਆਰਟੀਕਲ ਭਾਜੀ ਦਿਖਾਓ। ਇੱਧਰ ਦੇਖੋ ਯਾਰ ਕਿ ਇਸ ਤਰ੍ਹਾਂ ਦੇ ਬੁਟੀਕਾਂ ਦੇ ਆਰਟੀਕਲ ਜਿਹੜੇ ਆ ਨਾ ਮਾਰਕੀਟ ਦੇ ਵਿੱਚ 1200 1500 1600, ਪਰ ਭਾਜੀ ਕਹਿ ਰਿਹਾ ਨਹੀਂ ਯਾਰ ਇਹਦਾ ਰੇਟ 450
450 ਭਾਜੀ। ਹੁਣ ਆ ਗਏ ਉਸ ਤੋਂ ਬਾਅਦ ਬੁਟੀਕਾਂ ਦੇ ਸੂਟ, ਇਸ ਤੋਂ ਵੀ ਵਧੀਆ ਜਿਹੜੇ ਵੱਡੇ ਵੱਡੇ ਬ੍ਰਾਂਡ ਦੇ ਆਰਟੀਕਲ ਵਿਕਦੇ ਆ 1500 1300 1400 ਚ, ਜਿੰਦੇ 'ਚ ਤੁਹਾਨੂੰ ਪ੍ਰਿੰਟ ਵੀ ਮਿਲ ਜਾਏਗਾ, ਬੁਟੀਕਾਂ ਵੀ ਮਿਲ ਜਾਣਗੀਆਂ।
ਜੀ।
ਆਹ ਦੇਖੋ ਜੀ, ਸਾਰਾ ਘੇਰੇ ਤੇ ਕਢਾਈ ਹੈ ਜੀ ਔਰ 32 ਇੰਚ ਘੇਰਾ ਹੈ ਜੀ। ਦੁਪੱਟਾ ਆਏਗਾ ਜੀ 4 ਸਾਈਡ। ਆਹ ਦੇਖੋ ਜੀ, ਦੁਪੱਟਾ 4 ਸਾਈਡ ਆ ਗਿਆ ਜੀ। ਸੂਟ ਦੀ ਕੀਮਤ ਹੈ ਜੀ 1500, ਆਪਾਂ ਦੇਣਾ ਜੀ 500 ਰੁਪਏ ਦਾ।
ਭਾਜੀ 500 ਰੁਪਏ ਦੇ ਵਿੱਚ ਆਹ ਵਾਲਾ ਸੂਟ।
500 ਦਾ ਕਹਿਤਾ ਤੇ 500 ਦਾ ਹੀ ਦੇਣਾ ਜੀ, 500 ਰੁਪਏ।
ਸੋ ਬਿਲਕੁਲ ਇੱਧਰ ਦੇਖੋ ਕਿ 500 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ ਮਿਲਣਾ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ। ਇਹ ਆਰਟੀਕਲ ਵਾਕਈ ਤੁਹਾਡੇ ਸ਼ਹਿਰਾਂ ਦੇ ਵਿੱਚ 1200 1500 1600 ਦਾ ਵਿਕਦਾ, ਪਰ ਭਾਜੀ ਕਹਿੰਦੇ ਆ ਬਸ ਇਸ ਸੇਲ ਦੇ ਵਿੱਚ ਫਾਇਦੇ ਕਰਨੇ ਆ ਜੀ।
ਆਹ ਲਓ ਜੀ, 500 ਰੁਪਏ ਦੇ ਵਿੱਚ ਡਿਜ਼ਾਈਨ ਦੇਖੋ ਤੁਸੀਂ।
ਜੀ
500 ਰੁਪਏ ਦੇ ਵਿੱਚ ਤਾਂ ਭਾਜੀ ਅਸੀਂ ਉਹ ਚੀਜ਼ਾਂ ਦੇ ਦੇਣੀਆਂ ਜਿਹੜੀਆਂ 2-2000 ਦੀਆਂ ਵਿਕਦੀਆਂ। ਆਹ ਲਓ
ਭਾਜੀ ਯਾਰ ਆਹ ਤਾਂ ਬਹੁਤ ਹੀ ਪਿਆਰਾ ਯਾਰ 500 ਰੁਪਏ ਦੇ ਵਿੱਚ।
500 ਰੁਪਏ ਦਾ ਭਾਜੀ। ਇਹ Summer ਧਮਾਕਾ ਸੇਲ ਹੈ ਜੀ ਸਾਡੀ, ਸਾਲ 'ਚ ਇੱਕੋ ਵਾਰੀ ਲੱਗਦੀ ਹੈ ਤੇ ਇੱਕੋ ਵਾਰ 'ਚ ਅਸੀਂ ਪੂਰਾ ਸਟੋਰ ਖਾਲੀ ਕਰ ਦਈਦਾ। ਇੰਨੀ ਕੁ ਜ਼ਿਆਦਾ ਰਸ਼ ਹੁੰਦਾ, ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਲੋਕ ਇੰਨੀ ਦੂਰੋਂ ਦੂਰੋਂ ਆਉਂਦੇ ਆ। ਅਗਲੇ 2-2000 ਦਾ ਸੂਟ 5-500 ਚ ਲੈ ਕੇ ਜਾਂਦੇ ਆ, 18-1800 ਦਾ ਸੂਟ ਭਾਜੀ 4-400 ਚ ਲੈ ਕੇ ਜਾਂਦੇ ਆ। ਆਹ ਦੇਖੋ 500 ਰੁਪਏ 'ਚ ਸਾਰਾ ਹੈਂਡ ਵਰਕ ਟੋਟਲ।
ਸੋ ਬਿਲਕੁਲ ਇੱਧਰ ਭਾਜੀ ਵਰਕ ਦਿਖਾਓ ਯਾਰ ਕਿੰਨਾ ਪਿਆਰਾ ਕੀਤਾ ਹੋਇਆ, ਸਾਰਾ ਹੈਂਡ ਵਰਕ ਜੇ, ਤੇ ਹੈਂਡ ਵਰਕ ਦਾ ਨਾਂ ਲੈਂਦੇ ਜਿਹੜਾ ਰੇਟ ਆ ਨਾ 1200 1500 1600 ਕਰ ਦਿੰਦੇ ਆ, ਪਰ ਭਾਜੀ ਕਹਿੰਦੇ ਆ ਇਹ ਵੀ ਤੁਹਾਨੂੰ 500 ਰੁਪਏ ਦੇ ਵਿੱਚ ਦੇਣਾ। ਆਰਟੀਕਲ ਦਿਖਾਓ ਕਿੰਨਾ ਨਜ਼ਾਰੇਦਾਰ।
ਆਹ ਦੇਖੋ ਜੀ, ਨਾਲ ਪਿਓਰ ਦਾ ਦੁਪੱਟਾ, ਸਾਰੇ 5-500 ਰੁਪਏ ਦੇ ਵਿੱਚ ਭਾਜੀ। ਆਹ ਦੇਖੋ 500 ਰੁਪਏ ਦਾ।
ਸੋ ਬਿਲਕੁਲ ਦੇਖੋ 500 500 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਤੇ ਕਲਰ ਚਾਰਟ ਦੇਖੋ ਕਿੰਨਾ ਪਿਆਰਾ ਵਾ।
ਆਹ ਦੇਖੋ, ਆਹ ਦੇਖੋ 500 ਚ। ਹੁਣ ਤੁਸੀਂ ਆਹ ਦੇਖੋ 500 ਤੁਹਾਨੂੰ ਕੀ ਕੀ ਕੁਝ ਦੇ ਦੇਣਾ ਸੀ ਕਿ ਕਸਟਮਰ ਨਾ ਚਾਹੁੰਦੇ ਹੋਏ ਵੀ ਵਿਜ਼ਿਟ ਕਰੇਗਾ 500 ਰੁਪਏ ਦੇ। ਆਹ ਦੇਖੋ ਜੀ 500 ਚ ਭਾਜੀ, 500 ਪਿਓਰ ਦੁਪੱਟੇ ਆ, ਪਿਓਰ ਦੁਪੱਟਾ ਦੇਖੋ ਜੀ, ਪਿਓਰ ਦੁਪੱਟਾ।
ਭਾਜੀ ਆ ਵੀ 500।
ਡਿਜ਼ਾਈਨ ਮਿਲ ਜਾਣਗੇ 10 15 20 ਮਿਲ ਜਾਣਗੇ, ਲੇਕਿਨ ਜਲਦੀ ਆਏਗਾ, ਜੋ ਜਲਦੀ ਆਏਗਾ ਜਲਦੀ ਪਾਏਗਾ, ਕਿਉਂਕਿ ਇਹ ਡਿਜ਼ਾਈਨਾਂ ਦੀ ਡਿਮਾਂਡ ਇੰਨੀ ਕੁ ਹੁੰਦੀ ਹੈ, ਲੋਕ 100-100 ਸੂਟ ਲੈ ਕੇ ਜਾਂਦੇ ਜੀ ਵੇਚਣ ਵਾਸਤੇ, ਘਰ ਪਾਉਣ ਵਾਸਤੇ ਵੀ ਲੋਕ 25-25 30-30 ਸੂਟ ਲੈ ਜਾਂਦੇ ਰਿਸ਼ਤੇਦਾਰਾਂ ਨੂੰ ਦੇਣ ਵਾਸਤੇ। ਆ ਦੇਖੋ ਜੀ 5 5।
ਸੋ ਬਿਲਕੁਲ ਇੱਕ ਗੱਲ ਤੁਹਾਨੂੰ ਬਾਰ-ਬਾਰ ਦੱਸ ਰਹੇ ਆ, ਵੈਰਾਈਟੀਆਂ ਤੁਸੀਂ ਵੇਖ ਰਹੇ ਜੇ, ਪਰ ਪਹੁੰਚਿਓ ਛੇਤੀ, ਮੁੜ ਕੇ ਇਹ ਨਹੀਂ ਕਹਿਣਾ ਵੀ ਆਰਟੀਕਲ ਨਹੀਂ ਮਿਲਿਆ।
ਹਾਂ,
ਜਿਹੜਾ ਪਹਿਲੋਂ ਆ ਗਿਆ ਪਹਿਲੋਂ ਲੈ ਗਿਆ ਵਾਲਾ ਕੰਮ ਆ। ਇੱਧਰ ਦੇਖੋ ਕਿ ਆਰਟੀਕਲ ਕਿੰਨੇ ਨਜ਼ਾਰੇਦਾਰ ਆ, ਪਰ ਰੇਟ ਦੇ ਭਾਈ ਨੇ ਵੱਢ ਹੀ ਕੱਢ ਦਿੱਤੇ ਪੂਰੇ
ਆਹ ਦੇਖੋ ਭਾਜੀ 2-2000 ਰੁਪਏ ਦਾ ਮੀਨਾਕਾਰੀ ਦਾ ਸੂਟ। ਆਹ ਦੇਖੋ ਜੀ 2000 ਰੁਪਏ ਦਾ ਸੂਟ ਹੈ ਭਾਜੀ ਬਾਜ਼ਾਰ 'ਚ, 2000 ਰੁਪਏ ਦਾ ਸੂਟ ਹੈ, ਚੈੱਕ ਕਰ ਲਓ ਤੁਸੀਂ, 2000 ਰੁਪਏ ਦਾ ਸੂਟ, ਨਾਲ ਫੁੱਲ ਪਿਓਰ ਦੇ ਦੁਪੱਟੇ ਆ ਗਏ ਜੀ।
ਜੀ।
ਹੁਣ ਇਹ ਦੁਪੱਟੇ ਆ ਗਏ ਜੀ ਫੁੱਲ ਪਿਓਰ ਦੇ।
ਜੀ।
2000 ਵਾਲਾ ਸੂਟ ਜੀ 650 ਰੁਪਏ ਦਾ।
ਭਾਜੀ, 650 ਰੁਪਏ ਦੇ ਵਿੱਚ।
650 ਰੁਪਏ 'ਚ 2000 ਵਾਲਾ ਸੂਟ ਆ। ਰੰਗ ਡਿਜ਼ਾਈਨ ਇਹਦੇ 'ਚ 100 ਡਿਜ਼ਾਈਨ ਮਿਲ ਜਾਣਗੇ ਜੀ 650 ਦੇ।
ਇਹ ਭਾਜੀ ਤਕਰੀਬਨ ਨਾ ਡੰਮੀਆਂ ਦੇ ਪਾ ਕੇ 1800 2000 ਰੇਟ ਕਰ ਦਿੰਦੇ।
ਭਾਜੀ 2000 ਤੋਂ ਲੈ ਕੇ 2500 ਵਿਕਦਾ ਜੀ, ਆਪਾਂ ਦੇਣਾ 650 ਦਾ। ਡਿਜ਼ਾਈਨ ਇਹਦੇ 'ਚ ਹੋਰ ਦੇ ਦਾਂਗੇ 650 ਚ। ਆਹ ਦੇਖੋ ਕਿੰਨੇ ਸੋਹਣੇ ਸੋਹਣੇ, ਇਹ ਸਾਰੇ 2-2000 ਵਾਲੇ ਸੂਟ ਹੈ ਜੀ, ਕੋਈ 2000 ਦਾ, ਕੋਈ 2500 ਰੁਪਏ ਦਾ।
ਜੀ।
ਆਪਾਂ ਦੇਣੇ ਆ ਜੀ ਸਾਰੇ 650 ਰੁਪਏ ਦੇ ਵਿੱਚ ਆ।
ਭਾਜੀ, ਇਹ ਵੀ 650 ਰੁਪਏ ਦੇ ਵਿੱਚ।
600, ਸਾਰਾ ਹੈਂਡ ਵਰਕ, ਪਿਓਰ ਦੁਪੱਟੇ, ਫੁੱਲ ਪਿਓਰ ਦੁਪੱਟੇ ਭਾਜੀ। ਨਾਲੇ ਇੱਕ ਹੁੰਦਾ ਪਿਓਰ, ਫੁੱਲ ਪਿਓਰ ਦੇ ਦੁਪੱਟੇ ਵਧੀਆ। ਆਹ ਦੁਪੱਟਾ ਹੀ ਖਾਲੀ 350 400 ਰੁਪਏ ਦਾ ਭਾਜੀ, 300
ਸੋ ਬਿਲਕੁਲ ਭਾਜੀ, ਦਿਖਾ ਦਿਓ ਕਿ ਗਰਮੀਆਂ ਦੇ ਤੋਹਫੇ ਆ ਜਿਹੜੇ ਭਾਜੀ ਤੁਹਾਨੂੰ ਦੇ ਰਹੇ ਆ, ਕਿ ਮਾਰਕੀਟ 'ਚ ਜਾਣਾ ਤੁਸੀਂ, ਤੁਹਾਡਾ ਲੱਗਣਾ 1800, ਪਰ ਇੱਥੇ ਯਾਰ ਤੀਸਰਾ ਹਿੱਸਾ ਅਮਾਉਂਟ 650 ਰੁਪਏ 'ਚ ਲੈ ਜਾਓ।
650 ਚ। ਆਹ ਦੇਖੋ, ਇੱਦਾਂ ਦੇ ਡਿਜ਼ਾਈਨ ਦੇਣੇ 650 ਰੁਪਏ ਚ ਭਾਜੀ, ਜਿਹੜੇ 2-2000 ਰੁਪਏ ਦੇ ਸੂਟ ਵਿਕ ਰਹੇ ਆ। ਵੱਡੇ ਵੱਡੇ ਬ੍ਰਾਂਡ ਦੇ ਆਰਟੀਕਲ ਹੈ, ਨਾਮ ਨਹੀਂ ਲੈ ਸਕਦੇ, ਬਸ ਨਾਮ ਲੈ ਲਿਆ ਤੇ ਪੂਰੇ ਪੰਜਾਬ ਦੇ ਦੁਕਾਨਦਾਰਾਂ ਨੂੰ ਬਿਪਤਾ ਪੈ ਜਾਣੀ ਹੈ। ਨਾਮ ਨਹੀਂ ਲੈ ਸਕਦੇ, ਬਸ ਆਹ ਦੱਸ ਰਿਹਾ ਕਿ ਜਿਹੜਾ ਕਸਟਮਰ ਇੱਥੇ ਆ ਕੇ ਦੇਖੇਗਾ ਹੈਰਾਨ ਹੋ ਜਾਏਗਾ ਵੀ 650 ਚ ਉਹ ਕੰਪਨੀ ਦਾ ਸੂਟ ਮਿਲ ਰਿਹਾ ਜਿਹਦੀ ਸ਼ੁਰੂਆਤ ਹੀ 2000 ਤੋਂ ਹੁੰਦੀ ਹੈ। ਉਹ ਦੇ ਦਾਂਗੇ।
ਸੋ ਬਿਲਕੁਲ ਇੱਧਰ ਦੇਖੋ ਯਾਰ, 650 ਰੁਪਏ ਦੇ ਵਿੱਚ ਇੱਧਰ ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਭਾਜੀ ਦਿਖਾ ਰਹੇ ਆ ਜੀ।
ਆਹ ਦੇਖੋ ਜੀ, 650 ਰੁਪਏ ਚ।
ਜੀ।
ਆਹ ਦੇਖੋ, 25-2500 ਰੁਪਏ ਦਾ ਸੂਟ 650 ਚ ਲਾਤਾ ਜੀ। ਅਸੀਂ ਸਰਦਾਰੀ ਸੂਟ ਵੀ ਨਾਲ ਹੀ ਸੇਲ ਚਲਾਤੇ ਜੀ, ਬੁਟੀਕ ਦੇ ਵੀ ਨਾਲ ਹੀ ਲਾਤੇ ਜੀ, ਸਾਰੇ ਸੂਟ ਹੀ ਨਾਲ ਬ੍ਰਾਂਡ ਦੇ ਸੇਲ ਚਲਾਤੇ ਆ। 50-60 ਹਜ਼ਾਰ ਸੂਟ ਹੈ ਜੀ, ਇਹ 10 ਦਿਨ ਦੀ ਸੇਲ 'ਚ ਖਾਲੀ ਕਰਨਾ ਮੈਂ, ਜਿੱਦਾਂ ਮਰਜ਼ੀ ਕਰੀਏ, ਬਸ ਰੇਟ ਹੀ ਇੱਦਾਂ ਦੇ ਪਾ ਦੇਣੇ ਕਿ ਕਸਟਮਰ ਫਟਾਫਟ ਵੇਚਣ ਵਾਸਤੇ ਲੈਣਾ, ਵੇਚਣ ਵਾਸਤੇ 20-50 ਹਜ਼ਾਰ ਲੱਖ ਦਾ ਮਾਲ ਲੈ ਜਾਵੇ, ਘਰ ਪਾਉਣ ਵਾਸਤੇ ਲੈਣਾ ਘਰ ਪਾਉਣ ਵਾਸਤੇ ਲੈ ਜਾਵੇ।
ਭਾਜੀ, ਇਹ ਕਿੰਨੇ ਦਾ ਸੂਟ ਆ?
650 ਭਾਜੀ, 650।
ਇਹ ਵੀ 650 ਰੁਪਏ ਦੇ ਵਿੱਚ। ਸੋ ਬਿਲਕੁਲ ਭਾਜੀ, ਆਹ ਵਾਲਾ ਆਰਟੀਕਲ ਦਿਖਾ ਦਿਓ ਕਿ ਸਾਰੇ ਹੀ ਤੁਹਾਨੂੰ ਲੇਟੈਸਟ ਆਰਟੀਕਲ ਦੇ ਰਹੇ ਆ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ ਆ। ਤਕਰੀਬਨ ਮਾਰਕੀਟ 'ਚ ਸੇਲ ਲੱਗਦੀ ਆ ਪੁਰਾਣੇ ਸਟਾਕ ਦੀ, ਪਰ ਭਾਜੀ 2025 ਵਾਲੀਆਂ ਲੇਟੈਸਟ ਵੈਰਾਈਟੀਆਂ ਦੀ ਸੇਲ ਲਗਾ ਰਹੇ ਆ।
ਹਾਂ ਭਾਜੀ, ਆਹ ਦੇਖੋ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈ, ਐਡੇ ਸ਼ਾਨਦਾਰ ਸੂਟ ਭਾਈ ਤੁਸੀਂ ਕਦੇ ਨਹੀਂ ਦੇਖੇ ਹੋਣਗੇ। 500 ਰੁਪਏ ਦਾ ਸੂਟ ਆ ਗਿਆ ਦੇਖੋ ਜੀ।
ਵਾਹ ਭਾਜੀ, ਕਮਾਲ ਕਰਤੀ ਯਾਰ, ਅੱਜ ਤੇ ਨਜ਼ਾਰਾ ਲਿਆਤਾ ਵੀਡੀਓ ਦਾ।
ਭਾਜੀ ਆਹ ਦੇਖੋ, ਸਾਰੇ ਆਹ ਡਿਜ਼ਾਈਨ ਦੇਖੋ ਹਾਲੇ ਤੁਸੀਂ, ਆਹ ਸਲਵਾਰ ਆਏਗੀ ਨਾਲ, ਦੁਪੱਟਾ ਚੈੱਕ ਕਰ ਲਓ। 500 ਰੁਪਏ ਦਾ ਸੂਟ ਪਾਤਾ ਭਾਜੀ, 1700-1800 ਦਾ ਸੂਟ 500 ਰੁਪਏ ਦਾ ਦੇਖੋ।
ਸੋ ਬਿਲਕੁਲ ਯਾਰ, ਦੁਪੱਟਾ ਦੇਖੋ ਕਿ ਦੁਪੱਟਾ ਤੁਹਾਨੂੰ ਫੁੱਲ ਸਾਈਜ਼ ਦਾ ਮਿਲਣਾ। ਇੱਧਰ ਦੇਖੋ ਕਿੰਨਾ ਪਿਆਰਾ, ਇੱਧਰ ਆਰਟੀਕਲ ਦੇਖੋ ਕਿੰਨਾ ਪਿਆਰਾ, ਤੇ ਰੇਟ ਮਿਲਣਾ ਵਾ ਸਿਰਫ ਸਿਰਫ 500 ਰੁਪਏ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਬਾਕੀ ਇੱਦਾਂ ਦੀ ਹੋਰ ਬਹੁਤ ਡਿਜ਼ਾਈਨਿੰਗ ਆ ਭਾਜੀ, ਵਿਜ਼ਿਟ ਕਰ ਲਵੋ, ਸਾਰੀ ਤਾਂ ਵੀਡੀਓ 'ਚ ਦਿਖਾ ਨਹੀਂ ਸਕਦੇ। ਆ ਸਾਰਾ ਹੀ ਸਟੋਰ ਲੱਗਾ ਪਿਆ ਜੀ, 6 ਮੰਜ਼ਿਲਾ ਸਟੋਰ ਹੈ, ਸਾਰਾ ਹੀ ਸੇਲ ਤੇ ਲਾਤਾ ਹੈ।
ਬਿਲਕੁਲ ਜੀ ਬਿਲਕੁਲ।
50 ਤੋਂ ਲੈ ਕੇ 70,000 ਸੂਟ ਹੈ, 10 ਦਿਨ 'ਚ ਖਤਮ ਕਰਨਾ ਹੈ। ਮਤਲਬ ਸਮਝ ਲਓ 2000 ਵਾਲਾ ਸੂਟ 650 'ਚ ਲੱਗਾ ਹੋਇਆ ਜੀ ਤੇ 1500-1600 ਵਾਲਾ ਸੂਟ 450 ਰੁਪਏ ਦੇ ਵਿੱਚ।
ਤੇ ਭਾਜੀ ਆਉਣਾ ਕਿੱਥੇ ਪੈਣਾ ਇਹ ਦੱਸ ਦਿਓ।
Puran Chand and company, Fieldganj market, ਨਜ਼ਦੀਕ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਲੁਧਿਆਣਾ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।